कोई आदमी नहीं गया गाड़ी में।
नहीं लेके जा रहे, इसलिए जाओ बोल रहे।
क्या बोल रहे, लेके जाएंगे, ठहरो थोड़ा उधर भाई लोग आ रहे हैं।
जाके फिर आपके हैंड ओवर करते भाई, काम में नहीं जा रहे हॉस्पिटल में जाके।
नहीं समझ रहे, नहीं समझ रहे। उनके दो तीन भाई हैं।
अभी क्या पूछे आप? जाने बोल के बोले बंदे के अंदर पुलिस वाले को क्या पूछे आप? तो जाके चेक करते नहीं, जाने नहीं है बोले तो हॉस्पिटल गए तो मालूम होता। क्या बात कर रहे तुम?
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਇੱਕ ਅਜਿਹੀ ਘਟਨਾ ਜਿਸ ਨੇ ਇਲਾਕੇ ਦੇ ਵਿੱਚ ਸਨਸਨੀ ਪੈਦਾ ਕਰ ਦਿੱਤੀ ਹੈ। ਲਿਫਟ ਦੇ ਵਿੱਚ ਫਸਣ ਦੇ ਨਾਲ 4 ਸਾਲਾ ਮਾਸੂਮ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਸਣੇ ਇਲਾਕਾ ਨਿਵਾਸੀਆਂ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਮਹੀਨੇ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲਿਫਟ ਦੇ ਵਿੱਚ ਫਸਣ ਦੇ ਨਾਲ ਮਾਸੂਮ ਦੀ ਮੌਤ ਹੋ ਚੁੱਕੀ ਹੈ। ਦਰਅਸਲ ਮਾਮਲੇ ਨੂੰ ਲੈ ਕੇ ਜਾਣਕਾਰੀ ਹਾਸਲ ਹੋਈ ਹੈ ਕਿ ਮਾਸੂਮ ਜਿਹੜਾ ਲਿਫਟ ਦੇ ਆਲੇ ਦੁਆਲੇ ਖੇਡ ਰਿਹਾ ਹੁੰਦਾ ਹੈ ਤਾਂ ਅਚਾਨਕ ਲਿਫਟ ਦੇ ਵਿੱਚ ਫਸਣ ਦੇ ਨਾਲ ਉਸਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰਿਕ ਮੈਂਬਰਾਂ ਨੂੰ ਕਿਵੇਂ ਪਤਾ ਲੱਗਿਆ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਜਾਣਕਾਰੀ ਹਾਸਲ ਹੋਈ ਹੈ ਇਸ ਘਟਨਾ ਨੂੰ ਲੈ ਕੇ, ਦੱਸਿਆ ਜਾ ਰਿਹਾ ਹੈ ਕਿ ਲਿਫਟ ਦੇ ਬਾਹਰ ਲਹੂ ਲੁਹਾਨ ਹੋਇਆ ਪਿਆ ਸੀਗਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਿਹੜੀ ਆਪਣੇ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ, ਬੱਚਾ ਨਹੀਂ ਲੱਭਦਾ। ਪਰ ਜਦੋਂ ਲਿਫਟ ਦੇ ਕੋਲ ਪਹੁੰਚਦੇ ਨੇ ਤਾਂ ਉਸ ਸਮੇਂ ਦੇਖਦੇ ਨੇ ਕਿ ਲਿਫਟ ਦੇ ਕੋਲ ਲਹੂ ਲੁਹਾਨ ਕੋਈ ਚੀਜ਼ ਹੋ ਰਹੀ ਹੈ। ਤਾਂ ਜਦੋਂ ਹੀ ਲਿਫਟ ਨੂੰ ਖੋਲਦੇ ਆ ਤਾਂ ਦੇਖਦੇ ਆ ਕਿ ਉਹ ਮਾਸੂਮ ਹੁੰਦਾ, ਉਹਨਾਂ ਦਾ ਬੱਚਾ ਹੁੰਦਾ ਹੈ, ਜਿੱਥੇ ਉਹਨੂੰ ਡਾਕਟਰਾਂ ਕੋਲ ਵੀ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਮਾਪਿਆਂ ਦਾ ਕੀ ਹਾਲ ਹੈ, ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹ ਮਾਸੂਮ ਦੱਸਿਆ ਜਾ ਰਿਹਾ ਹੈ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ, ਕਿਉਂਕਿ ਇਸ ਦੇ ਫਾਦਰ ਸਾਹਿਬ ਵੀ ਇਸੇ ਬਿਲਡਿੰਗ ਦੇ ਵਿੱਚ ਐਜ਼ ਅ ਸਿਕਿਉਰਿਟੀ ਗਾਰਡ ਜਿਹੜਾ ਹੈ ਕੰਮ ਕਰਦੇ ਸੀ। ਤਾਂ ਉਸੇ ਦੌਰਾਨ ਤੁਹਾਨੂੰ ਦੱਸ ਦਿੰਦੇ ਕਿ ਉਸੇ ਬਿਲਡਿੰਗ ਦੇ ਵਿੱਚ ਜਿਹੜੇ ਇਸ ਮਾਸੂਮ ਦੀ ਜਾਨ ਚਲੇ ਜਾਂਦੀ ਹੈ ਤੇ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਉੱਥੇ ਹੀ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਂ ਦੀ ਜਿਹੜੀ ਕੁੱਖ ਹੈ ਉਹ ਬਿਲਕੁਲ ਹੀ ਸੁੰਨੀ ਹੋ ਚੁੱਕੀ ਹੈ। 4 ਸਾਲਾਂ ਮਾਸੂਮ ਇਹਨੂੰ ਬੱਚਾ ਸੀਗਾ ਜਿਸ ਦੀ ਲਿਫਟ ਦੇ ਵਿੱਚ ਫਸਣ ਦੇ ਨਾਲ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਬੱਚੇ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਨੇਪਾਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਜੋ ਬੱਚੇ ਦਾ ਪਿਤਾ ਹੈ ਇਸੇ ਇਮਾਰਤ ਦੇ ਵਿੱਚ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦੇ ਸੀ ਤੇ ਉਸੇ ਦੌਰਾਨ ਜਦੋਂ ਇਸ ਘਟਨਾ ਦਾ ਪਤਾ ਲੱਗਦਾ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਜਿਹੜੀ ਘਟਨਾ ਹੈ ਉਹ ਹੈਦਰਾਬਾਦ ਦੀ ਦੱਸੀ ਜਾ ਰਹੀ ਹੈ ਤੇ ਪੁਲਿਸ ਵੀ ਜਿਹੜੀ ਹੈ ਮੌਕੇ ਉੱਤੇ ਪੁੱਜਦੀ ਹੋਈ ਦਿਖਾਈ ਦੇ ਰਹੀ ਹੈ, ਜਿੱਥੇ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਵੀ ਹਰ ਪਹਿਲੂ ਦੇ ਨਾਲ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
कोई आदमी नहीं गया गाड़ी में।
नहीं लेके जा रहे, इसलिए जाओ बोल रहे।
नहीं, वो क्या बोल रहे, लेके जाएंगे, ठहरो थोड़ा, उनके भाई लोग आ गए, इसके बाद लेके जाएंगे।
अरे आने दो जी, अरे आने दो।
जाके फिर आपके हैंड ओवर करते भाई, काम ही नहीं जा रहे हॉस्पिटल में जाके
आने के बाद जो भी एविडेंस हो जाता।
नहीं समझ रहे, नहीं समझ रहे, उनके दो तीन भाई है,
तो अभी क्या पूछते आप? जाने बोल के बोले बंदे के अंदर पुलिस वाले को क्या पूछते आप?
साहब।
तो जाके चेक करते नहीं, जाने नहीं है बोले तो हॉस्पिटल गए तो मालूम होता। क्या बात कर रहे तुम?
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਇੱਕ ਅਜਿਹੀ ਘਟਨਾ ਜਿਸ ਨੇ ਇਲਾਕੇ ਦੇ ਵਿੱਚ ਸਨਸਨੀ ਪੈਦਾ ਕਰ ਦਿੱਤੀ ਹੈ। ਲਿਫਟ ਦੇ ਵਿੱਚ ਫਸਣ ਦੇ ਨਾਲ 4 ਸਾਲਾ ਮਾਸੂਮ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਸਣੇ ਇਲਾਕਾ ਨਿਵਾਸੀਆਂ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਹ ਮਹੀਨੇ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲਿਫਟ ਦੇ ਵਿੱਚ ਫਸਣ ਦੇ ਨਾਲ ਮਾਸੂਮ ਦੀ ਮੌਤ ਹੋ ਚੁੱਕੀ ਹੈ। ਦਰਅਸਲ ਮਾਮਲੇ ਨੂੰ ਲੈ ਕੇ ਜਾਣਕਾਰੀ ਹਾਸਲ ਹੋਈ ਹੈ ਕਿ ਮਾਸੂਮ ਜਿਹੜਾ ਲਿਫਟ ਦੇ ਆਲੇ ਦੁਆਲੇ ਖੇਡ ਰਿਹਾ ਹੁੰਦਾ ਹੈ ਤਾਂ ਅਚਾਨਕ ਲਿਫਟ ਦੇ ਵਿੱਚ ਫਸਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰਿਕ ਮੈਂਬਰਾਂ ਨੂੰ ਕਿਵੇਂ ਪਤਾ ਲੱਗਿਆ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਜਾਣਕਾਰੀ ਹਾਸਲ ਹੋਈ ਹੈ ਇਸ ਘਟਨਾ ਨੂੰ ਲੈ ਕੇ, ਦੱਸਿਆ ਜਾ ਰਿਹਾ ਹੈ ਕਿ ਲਿਫਟ ਦੇ ਬਾਹਰ ਲਹੂ ਲੁਹਾਨ ਹੋਇਆ ਪਿਆ ਸੀਗਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਿਹੜੀ ਆਪਣੇ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ, ਬੱਚਾ ਨਹੀਂ ਲੱਭਦਾ। ਪਰ ਜਦੋਂ ਲਿਫਟ ਦੇ ਕੋਲ ਪਹੁੰਚਦੇ ਨੇ ਤਾਂ ਉਸ ਸਮੇਂ ਦੇਖਦੇ ਨੇ ਕਿ ਲਿਫਟ ਦੇ ਕੋਲ ਲਹੂ ਲੁਹਾਨ ਕੋਈ ਚੀਜ਼ ਨੇ ਹੋ ਰਹੀ ਹੈ। ਤਾਂ ਜਦੋਂ ਹੀ ਲਿਫਟ ਨੂੰ ਖੋਲਦੇ ਆ ਤਾਂ ਦੇਖਦੇ ਆ ਕਿ ਉਹ ਮਾਸੂਮ ਹੁੰਦਾ, ਉਹਨਾਂ ਦਾ ਬੱਚਾ ਹੁੰਦਾ ਹੈ, ਜਿੱਥੇ ਉਹਨੂੰ ਡਾਕਟਰਾਂ ਕੋਲ ਵੀ ਲਿਜਾਇਆ ਜਾਂਦਾ ਹੈ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਮਾਪਿਆਂ ਦਾ ਕੀ ਹਾਲ ਹੈ, ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹ ਮਾਸੂਮ ਦੱਸਿਆ ਜਾ ਰਿਹਾ ਹੈ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ, ਕਿਉਂਕਿ ਇਸ ਦੇ ਫਾਦਰ ਸਾਹਿਬ ਵੀ ਇਸੇ ਬਿਲਡਿੰਗ ਦੇ ਵਿੱਚ ਐਜ਼ ਅ ਸਿਕਿਉਰਿਟੀ ਗਾਰਡ ਜਿਹੜਾ ਹੈ ਕੰਮ ਕਰਦੇ ਸੀ। ਤਾਂ ਉਸੇ ਦੌਰਾਨ ਤੁਹਾਨੂੰ ਦੱਸ ਦਿੰਦੇ ਕਿ ਉਸੇ ਬਿਲਡਿੰਗ ਦੇ ਵਿੱਚ ਜਿਹੜੇ ਇਸ ਮਾਸੂਮ ਦੀ ਜਾਨ ਚਲੇ ਜਾਂਦੀ ਹੈ ਤੇ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਜਿੱਥੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ, ਉੱਥੇ ਹੀ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਂ ਦੀ ਜਿਹੜੀ ਕੁੱਖ ਹੈ ਉਹ ਬਿਲਕੁਲ ਹੀ ਸੁੰਨੀ ਹੋ ਚੁੱਕੀ ਹੈ। 4 ਸਾਲਾਂ ਮਾਸੂਮ ਇਹਨੂੰ ਬੱਚਾ ਸੀਗਾ ਜਿਸ ਦੀ ਲਿਫਟ ਦੇ ਵਿੱਚ ਫਸਣ ਦੇ ਨਾਲ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਬੱਚੇ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਨੇਪਾਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਜੋ ਬੱਚੇ ਦਾ ਪਿਤਾ ਹੈ ਇਸੇ ਇਮਾਰਤ ਦੇ ਵਿੱਚ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦੇ ਸੀ ਤੇ ਉਸੇ ਦੌਰਾਨ ਜਦੋਂ ਇਸ ਘਟਨਾ ਦਾ ਪਤਾ ਲੱਗਦਾ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਜਿਹੜੀ ਘਟਨਾ ਹੈ ਉਹ ਹੈਦਰਾਬਾਦ ਦੀ ਦੱਸੀ ਜਾ ਰਹੀ ਹੈ ਤੇ ਪੁਲਿਸ ਵੀ ਜਿਹੜੀ ਹੈ ਮੌਕੇ ਉੱਤੇ ਪੁੱਜਦੀ ਹੋਈ ਦਿਖਾਈ ਦੇ ਰਹੀ ਹੈ, ਜਿੱਥੇ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਵੀ ਹਰ ਪਹਿਲੂ ਦੇ ਨਾਲ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।